ਅਮਰੀਕਾ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਅਮਰੀਕਾ ਦੇ ਵਿੱਚ ਇੱਕ ਭਾਰਤੀ ਔਰਤ ਦਾ ਜਿਹੜਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਭਾਰਤੀ ਮਹਿਲਾ ਤੇ ਤਾਬੜਤੋੜ ਫਾਇਰਿੰਗ ਕੀਤੀ ਜਾਂਦੀ ਹੈ। ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਭਾਰਤੀ ਮਹਿਲਾ ਜਿਹੜੀ ਹੈ ਉਹ ਕੈਲੀਫੋਰਨੀਆ ਦੇ ਇੱਕ ਸਟੋਰ ਦੇ ਵਿੱਚ ਕੰਮ ਕਰ ਰਹੀ ਹੁੰਦੀ ਹੈ, ਤਾਂ ਇੱਕ ਵਿਅਕਤੀ ਜਿਹੜਾ ਸਟੋਰ ਦੇ ਅੰਦਰ ਦਖਲ ਦਿੰਦਾ, ਤਾਂ ਉਸ ਦੇ ਵੱਲੋਂ ਲੁੱਟ ਦੀ ਨੀਅਤ ਦੇ ਨਾਲ ਸਟੋਰ ਦੇ ਵਿੱਚ ਦਖਲ ਦਿੱਤਾ ਜਾਂਦਾ, ਤਾਂ ਬਾਅਦ ਦੇ ਵਿੱਚ ਭਾਰਤੀ ਮਹਿਲਾ ਤੇ ਜਿਹੜੀ ਹੈ ਤਾਬੜਤੋੜ ਫਾਇਰਿੰਗ ਸ਼ੁਰੂ ਕਰ ਦਿੱਤੀ ਜਾਂਦੀ ਹੈ। ਜਦੋਂ ਉਸ ਦੇ ਵੱਲੋਂ ਗੋਲੀ ਚਲਾਈ ਜਾਂਦੀ ਹੈ ਤਾਂ ਇਹ ਭਾਰਤੀ ਮਹਿਲਾ ਜਿਹੜੀ ਗੁਜਰਾਤ ਦੀ ਮਹਿਲਾ ਹੁੰਦੀ ਹੈ, ਕਿਰਨ ਪਟੇਲ ਨਾਮ ਦੀ ਜਿਹੜੀ ਮਹਿਲਾ ਹੈ, ਇਸ ਦੇ ਵੱਲੋਂ ਜਾਨ ਬਚਾਉਣ ਦੇ ਲਈ ਸਟੋਰ ਦੇ ਬਾਹਰ ਭੱਜਿਆ ਜਾਂਦਾ, ਪਰ ਉਹ ਵਿਅਕਤੀ ਜਿਹੜਾ ਇਸ ਦੇ ਮਗਰੇ ਹੀ ਬਾਹਰ ਭੱਜ ਲੈਂਦਾ ਤੇ ਇਸ ਦੇ ਉੱਤੇ ਤਾਬੜਤੋੜ ਜਿਹੜੀਆਂ ਗੋਲੀਆਂ ਚਲਾ ਦਿੰਦਾ, ਜਿਸ ਦੇ ਵਿੱਚ 8 ਗੋਲੀਆਂ ਜਿਹੜੀਆਂ ਨੇ ਕਿਰਨ ਦੇ ਲੱਗੀਆਂ ਨੇ। ਦੱਸਿਆ ਜਾ ਰਿਹਾ ਕਿ ਕਿਰਨ ਦੀ ਉਮਰ 49 ਸਾਲ ਹੈ। 2 ਦਹਾਕੇ ਪਹਿਲਾਂ ਅਮਰੀਕਾ ਦੇ ਵਿੱਚ ਗਈ ਸੀ ਤੇ ਉੱਥੇ ਹੀ ਆਪਣਾ ਕੰਮਕਾਜ ਕਰਦੀ ਸੀ, ਤਾਂ ਉਸ ਦੇ ਉੱਤੇ ਜਿਹੜੀ ਆ ਤਾਬੜਤੋੜ ਫਾਇਰਿੰਗ ਕੀਤੀ ਗਈ ਹੈ। 8 ਦੇ ਕਰੀਬ ਗੋਲੀਆਂ ਜਿਹੜੀਆਂ ਉਸ ਦੇ ਲੱਗੀਆਂ ਨੇ, ਜਿਸ ਦੇ ਕਾਰਨ ਮੌਕੇ ਤੇ ਉਸ ਦੀ ਮੌਤ ਹੋ ਜਾਂਦੀ ਹੈ। CCTV ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਕ ਅਣਪਛਾਤਾ ਵਿਅਕਤੀ ਜਿਹੜਾ ਮੂੰਹ ਨੂੰ ਲਪੇਟ ਕੇ ਸਟੋਰ ਦੇ ਅੰਦਰ ਦਖਲ ਦਿੰਦਾ, ਤਾਂ ਉਸ ਦੇ ਵੱਲੋਂ ਜਿਹੜਾ ਇਸ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ। ਜਦੋਂ ਫਾਇਰਿੰਗ ਸ਼ੁਰੂ ਕੀਤੀ ਜਾਂਦੀ ਹੈ ਤਾਂ ਕਿਰਨ ਦੇ ਵੱਲੋਂ ਬਚਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹ ਸਟੋਰ ਤੋਂ ਬਾਹਰ ਭੱਜਦੀ ਹੈ, ਪਰ ਉਸ ਦੇ ਵੱਲੋਂ ਲਗਾਤਾਰ ਜਿਹੜੀਆਂ ਗੋਲੀਆਂ ਚਲਾਈਆਂ ਜਾਂਦੀਆਂ ਨੇ। 8 ਦੇ ਕਰੀਬ ਗੋਲੀਆਂ ਜਿਹੜੀਆਂ ਨੇ ਕਿਰਨ ਦੇ ਲੱਗਦੀਆਂ ਨੇ। ਇਹ ਗੁਜਰਾਤ ਦੀ ਮਹਿਲਾ ਜਿਹੜੀ ਅਮਰੀਕਾ ਦੇ ਵਿੱਚ 2 ਦਹਾਕੇ ਪਹਿਲਾਂ ਗਈ ਸੀ ਤੇ ਉੱਥੇ ਆਪਣਾ ਕੰਮਕਾਰ ਕਰਦੀ ਸੀ, ਤਾਂ ਹੁਣ ਉਹ ਘਟਨਾ ਦਾ ਸ਼ਿਕਾਰ ਹੁੰਦੀ ਹੈ, ਤਾਂ ਕਿਸੇ ਵਿਅਕਤੀ ਦੇ ਵੱਲੋਂ, ਅਣਪਛਾਤੇ ਵਿਅਕਤੀ ਦੇ ਵੱਲੋਂ ਉਸ ਤੇ ਤਾਬੜਤੋੜ ਫਾਇਰਿੰਗ ਕੀਤੀ ਜਾਂਦੀ ਹੈ। ਪੁਲਿਸ ਨੂੰ ਵੀ ਇਸ ਘਟਨਾ ਦੀ ਜਿਹੜੀ ਇਤਲਾਹ ਦਿੱਤੀ ਜਾਂਦੀ ਹੈ, ਪੁਲਿਸ ਪਹੁੰਚਦੀ ਹੈ, ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾਂਦੀ ਹੈ। ਹਾਲਾਂਕਿ ਇਸ ਅਣਪਛਾਤੇ ਵਿਅਕਤੀ ਦੀ ਕੋਈ ਵੀ ਸੁੱਗ ਨਹੀਂ ਮਿਲੀ, ਇਸ ਦੀ ਭਾਲ ਜਿਹੜੀ ਉਹ ਪੁਲਿਸ ਦੇ ਵੱਲੋਂ ਜਾਰੀ ਹੈ। ਅਮਰੀਕਾ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਅਮਰੀਕਾ ਦੇ ਵਿੱਚ ਇੱਕ ਭਾਰਤੀ ਔਰਤ ਦਾ ਜਿਹੜਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਭਾਰਤੀ ਮਹਿਲਾ ਤੇ ਤਾਬੜਤੋੜ ਫਾਇਰਿੰਗ ਕੀਤੀ ਜਾਂਦੀ ਹੈ। ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਭਾਰਤੀ ਮਹਿਲਾ ਜਿਹੜੀ ਹੈ ਉਹ ਕੈਲੀਫੋਰਨੀਆ ਦੇ ਇੱਕ ਸਟੋਰ ਦੇ ਵਿੱਚ ਕੰਮ ਕਰ ਰਹੀ ਹੁੰਦੀ ਹੈ, ਤਾਂ ਇੱਕ ਵਿਅਕਤੀ ਜਿਹੜਾ ਸਟੋਰ ਦੇ ਅੰਦਰ ਦਖਲ ਦਿੰਦਾ, ਤਾਂ ਉਸ ਦੇ ਵੱਲੋਂ ਲੁੱਟ ਦੀ ਨੀਅਤ ਦੇ ਨਾਲ ਸਟੋਰ ਦੇ ਵਿੱਚ ਦਖਲ ਦਿੱਤਾ ਜਾਂਦਾ, ਤਾਂ ਬਾਅਦ ਦੇ ਵਿੱਚ ਭਾਰਤੀ ਮਹਿਲਾ ਤੇ ਜਿਹੜੀ ਹੈ ਤਾਬੜਤੋੜ ਫਾਇਰਿੰਗ ਸ਼ੁਰੂ ਕਰ ਦਿੱਤੀ ਜਾਂਦੀ ਹੈ। ਜਦੋਂ ਉਸ ਦੇ ਵੱਲੋਂ ਗੋਲੀ ਚਲਾਈ ਜਾਂਦੀ ਹੈ ਤਾਂ ਇਹ ਭਾਰਤੀ ਮਹਿਲਾ ਜਿਹੜੀ ਗੁਜਰਾਤ ਦੀ ਮਹਿਲਾ ਹੁੰਦੀ ਹੈ, ਕਿਰਨ ਪਟੇਲ ਨਾਮ ਦੀ ਜਿਹੜੀ ਮਹਿਲਾ ਹੈ, ਇਸ ਦੇ ਵੱਲੋਂ ਜਾਨ ਬਚਾਉਣ ਦੇ ਲਈ ਸਟੋਰ ਦੇ ਬਾਹਰ ਭੱਜਿਆ ਜਾਂਦਾ, ਪਰ ਉਹ ਵਿਅਕਤੀ ਜਿਹੜਾ ਇਸ ਦੇ ਮਗਰੇ ਹੀ ਬਾਹਰ ਭੱਜ ਲੈਂਦਾ ਤੇ ਇਸ ਦੇ ਉੱਤੇ ਤਾਬੜਤੋੜ ਜਿਹੜੀਆਂ ਗੋਲੀਆਂ ਚਲਾ ਦਿੰਦਾ, ਜਿਸ ਦੇ ਵਿੱਚ 8 ਗੋਲੀਆਂ ਜਿਹੜੀਆਂ ਨੇ ਕਿਰਨ ਦੇ ਲੱਗੀਆਂ ਨੇ। ਦੱਸਿਆ ਜਾ ਰਿਹਾ ਕਿ ਕਿਰਨ ਦੀ ਉਮਰ 49 ਸਾਲ ਹੈ। 2 ਦਹਾਕੇ ਪਹਿਲਾਂ ਅਮਰੀਕਾ ਦੇ ਵਿੱਚ ਗਈ ਸੀ ਤੇ ਉੱਥੇ ਹੀ ਆਪਣਾ ਕੰਮਕਾਜ ਕਰਦੀ ਸੀ, ਤਾਂ ਉਸ ਦੇ ਉੱਤੇ ਜਿਹੜੀ ਆ ਤਾਬੜਤੋੜ ਫਾਇਰਿੰਗ ਕੀਤੀ ਗਈ ਹੈ। 8 ਦੇ ਕਰੀਬ ਗੋਲੀਆਂ ਜਿਹੜੀਆਂ ਉਸ ਦੇ ਲੱਗੀਆਂ ਨੇ, ਜਿਸ ਦੇ ਕਾਰਨ ਮੌਕੇ ਤੇ ਉਸ ਦੀ ਮੌਤ ਹੋ ਜਾਂਦੀ ਹੈ। CCTV ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਕ ਅਣਪਛਾਤਾ ਵਿਅਕਤੀ ਜਿਹੜਾ ਮੂੰਹ ਨੂੰ ਲਪੇਟ ਕੇ ਸਟੋਰ ਦੇ ਅੰਦਰ ਦਖਲ ਦਿੰਦਾ, ਤਾਂ ਉਸ ਦੇ ਵੱਲੋਂ ਜਿਹੜਾ ਇਸ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ। ਜਦੋਂ ਫਾਇਰਿੰਗ ਸ਼ੁਰੂ ਕੀਤੀ ਜਾਂਦੀ ਹੈ ਤਾਂ ਕਿਰਨ ਦੇ ਵੱਲੋਂ ਬਚਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹ ਸਟੋਰ ਤੋਂ ਬਾਹਰ ਭੱਜਦੀ ਹੈ, ਪਰ ਉਸ ਦੇ ਵੱਲੋਂ ਲਗਾਤਾਰ ਜਿਹੜੀਆਂ ਗੋਲੀਆਂ ਚਲਾਈਆਂ ਜਾਂਦੀਆਂ ਨੇ, 8 ਦੇ ਕਰੀਬ ਗੋਲੀਆਂ ਜਿਹੜੀਆਂ ਨੇ ਕਿਰਨ ਦੇ ਲੱਗਦੀਆਂ ਨੇ। ਇਹ ਗੁਜਰਾਤ ਦੀ ਮਹਿਲਾ ਹੈ ਜਿਹੜੀ ਅਮਰੀਕਾ ਦੇ ਵਿੱਚ 2 ਦਹਾਕੇ ਪਹਿਲਾਂ ਗਈ ਸੀ ਤੇ ਉੱਥੇ ਆਪਣਾ ਕੰਮਕਾਰ ਕਰਦੀ ਸੀ, ਤਾਂ ਹੁਣ ਉਹ ਘਟਨਾ ਦਾ ਸ਼ਿਕਾਰ ਹੁੰਦੀ ਹੈ। ਤਾਂ ਕਿਸੇ ਵਿਅਕਤੀ ਦੇ ਵੱਲੋਂ, ਅਣਪਛਾਤੇ ਵਿਅਕਤੀ ਦੇ ਵੱਲੋਂ ਉਸ ਤੇ ਤਾਬੜਤੋੜ ਫਾਇਰਿੰਗ ਕੀਤੀ ਜਾਂਦੀ ਹੈ। ਪੁਲਿਸ ਨੂੰ ਵੀ ਇਸ ਘਟਨਾ ਦੀ ਜਿਹੜੀ ਇਤਲਾਹ ਦਿੱਤੀ ਜਾਂਦੀ ਹੈ, ਪੁਲਿਸ ਪਹੁੰਚਦੀ ਹੈ, ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾਂਦੀ ਹੈ। ਹਾਲਾਂਕਿ ਇਸ ਅਣਪਛਾਤੇ ਵਿਅਕਤੀ ਦੀ ਕੋਈ ਵੀ ਸੁੱਗ ਨਹੀਂ ਮਿਲੀ, ਇਸ ਦੀ ਭਾਲ ਜਿਹੜੀ ਉਹ ਪੁਲਿਸ ਦੇ ਵੱਲੋਂ ਜਾਰੀ ਹੈ।